ਪਰ ਗੱਲ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਆ। ਮਹਾਰਾਜ ਕੀ ਕਹਿੰਦੇ ਨੇ? ਇੱਕ ਓੰਕਾਰ। ਹੁਣ ਫਿਰ ਧਿਆਨ ਦੇ ਕੇ ਗੱਲ ਸੁਣਿਓ ਵੀਰੋ, ਭੈਣੋ, ਇੱਕ ਓੰਕਾਰ ਸਾਨੂੰ ਐਵੇਂ ਨਹੀਂ ਮਿਲ ਗਿਆ ਗਾ। ਭਾਈ ਸਾਹਿਬ ਭਾਈ ਗੁਰਦਾਸ ਨੂੰ ਪੁੱਛੀਏ, ਭਾਈ ਸਾਹਿਬ ਜੀ, ਤੁਸੀਂ ਕਿਰਪਾ ਕਰੋ ਹੁਣ ਵੀ ਇੱਕ ਓੰਕਾਰ ਕਿੱਦਾਂ ਪ੍ਰਾਪਤ ਹੋਇਆ? ਤੇ ਭਾਈ ਸਾਹਿਬ ਜੀ ਦਾ ਕਥਨ ਕਹਿਣ ਲੱਗਿਆ, ਭਾਈ ਸਾਹਿਬ ਕਹਿੰਦੇ ਨੇ, ਰੇਤ ਅੱਕ ਆਹਾਰ ਕਰ, ਰੋੜਾਂ ਕੀ ਗੁਰ ਕਰੀ ਵਛਾਈ, ਭਾਰੀ ਕਰੀ ਤਪੱਸਿਆ, ਵੱਡੇ ਭਾਗ ਹਰਿ ਸੋ ਬਨਿਆਈ। ਭਲਾ ਕੀ ਅਰਥ ਹੈ ਇਹਦੇ? ਗੁਰੂ ਨਾਨਕ ਦੇਵ ਪਾਤਸ਼ਾਹ ਮਹਾਰਾਜ ਜੀ ਨੂੰ ਲੋਕਾਂ ਨੇ ਭੂਤਨਾ ਵੀ ਕਿਹਾ, ਬੇਤਾਲਾ ਵੀ ਕਿਹਾ, ਆਦਮੀ ਵੀ ਕਿਹਾ, ਵਿਚਾਰਾ ਲਫ਼ਜ਼ ਵੀ ਵਰਤਿਆ। ਤੇ ਭਾਈ ਸਾਹਿਬ ਕਹਿੰਦੇ ਨੇ, ਇੰਨੇ ਇੰਨੇ ਵਿਖੜੇ ਪੈਂਡਿਆਂ ਵਿੱਚੋਂ ਨਿਕਲ ਕੇ ਗੁਰੂ ਸਾਹਿਬ ਜੀ ਨੇ ਇੱਕ ਓੰਕਾਰ ਸਾਡੀ ਝੋਲੀ ਵਿੱਚ ਪਾਇਆ ਤੇ ਅਸੀਂ ਫਿਰ ਵੀ ਉਹਨੂੰ ਪੜ੍ਹਦੇ ਜਾਂਦੇ ਏਕਮਕਾਰ। ਇੱਕ ਓੰਕਾਰ ਏਦਾਂ ਪਾਠ ਨਹੀਂ ਹੈ, ਪਾਠ ਹੈ ਇੱਕ ਓੰਕਾਰ। ਇਹਦਾ ਅਰਥ ਹੈ, ਇੱਕ ਦਾ ਮਤਲਬ ਹੈ ਜਿਹਦੇ ਵਰਗਾ ਦੂਜਾ ਹੈ ਹੀ ਕੋਈ ਨਹੀਂ ਹੈ। ਵੇਖੋ ਕਿੱਡਾ ਪਿਆਰਾ ਫੈਸਲਾ ਵਾ। ਕੀ ਕਾਰਨ ਹੈ ਧੰਨ ਗੁਰੂ ਨਾਨਕ ਸਾਹਿਬ ਮਹਾਰਾਜ ਦਾ ਵਿਰੋਧ ਕਰਨ ਦਾ ਵੀ? ਮਤਲਬ ਗੁਰੂ ਨਾਨਕ ਸਾਹਿਬ ਦਾ ਕਿਉਂ ਵਿਰੋਧ ਹੋ ਰਿਹਾ ਸੀਗਾ? ਗੁਰੂ ਨਾਨਕ ਸਾਹਿਬ ਮਹਾਰਾਜ ਕਿਸੇ ਦੀ ਜ਼ਮੀਨ ਨਹੀਂ ਨੱਪ ਰਹੇ ਸੀ, ਕਿਸੇ ਨੂੰ ਬੁਰਾ ਨਹੀਂ ਕਹਿ ਰਹੇ ਸੀ। ਗੁਰੂ ਸਾਹਿਬ ਕਿਸੇ ਨੂੰ ਭਲਾ ਨਹੀਂ ਕਹਿੰਦੇ ਸੀ, ਕਿਸੇ ਨੂੰ ਮੰਦਾ ਨਹੀਂ ਕਹਿੰਦੇ ਸਨ। ਇੱਕੋ ਹੀ ਕਾਰਨ ਸੀਗਾ, ਜਿਹੜਾ ਇੱਕ ਲਫ਼ਜ਼ ਸੀ ਨਾ, ਮਾਫੀ ਚਾਹੁੰਦਾ, ਵਿਰੋਧੀਆਂ ਨੂੰ ਚੁਭਣ ਲੱਗ ਪਿਆ ਵੀ ਹੈਂ, ਵੀ ਅਸੀਂ ਤੇ ਪਤਾ ਨਹੀਂ ਕਿੰਨਿਆਂ ਦੀ ਗਿਣਤੀ ਸਥਾਪਿਤ ਕਰਤੀ, ਗੁਰੂ ਨਾਨਕ ਸਾਹਿਬ ਨੇ ਇੱਕ ਦੀ ਗੱਲ ਕੀਤੀ। ਪਰ ਅੱਜ ਸੌਖਾ ਕਰਤਾ ਮੇਰੇ ਮਾਲਕ ਨੇ ਰਾਹ। ਮੈਨੂੰ ਗੁਰੂ ਨਾਨਕ ਸਾਹਿਬ ਦੀ ਇੱਕ ਗੱਲ ਬੜੀ ਪਿਆਰੀ ਲੱਗਦੀ ਆ। ਗੁਰੂ ਨਾਨਕ ਪਾਤਸ਼ਾਹ ਮਹਾਰਾਜ ਜੀ ਨੇ ਕਿਸੇ ਦੀ ਲਾਈਨ ਕੱਟੀ ਨਹੀਂ, ਖਿਆਲ ਕਰਿਓ, ਗੁਰੂ ਨਾਨਕ ਸਾਹਿਬ ਪਾਤਸ਼ਾਹ ਨੇ ਕਿਸੇ ਦੀ ਲਾਈਨ ਕੱਟੀ ਨਹੀਂ, ਸਗੋਂ ਗੁਰੂ ਨਾਨਕ ਸਾਹਿਬ ਪਾਤਸ਼ਾਹ ਨੇ ਆਪਣੀ ਲਾਈਨ ਇੰਨੀ ਵੱਡੀ ਖਿੱਚ ਦਿੱਤੀ ਕਿ ਅਗਲਿਆਂ ਦੀ ਲਾਈਨ ਜਿਹੜੀ ਆ ਛੋਟੀ ਪੈ ਗਈ। ਹੁਣ ਗੁਰੂ ਸਾਹਿਬ ਜੀ ਵੇਖੋ ਕੀ ਲਫ਼ਜ਼ ਵਰਤਦੇ ਨੇ। ਇੱਕ, ਇਹਦੇ ਜੇ ਮੈਂ ਕਈ ਵਾਰੀ ਗੱਲ ਕਰਦਾ, ਕੱਲੇ ਇੱਕ ਦੀ ਵਿਆਖਿਆ ਬਹੁਤ ਲੰਬੀ ਹੋ ਜਾਣੀ ਹੈ। ਇਹਦਾ ਅਰਥ ਹੈ ਜਿਹਦੇ ਵਰਗਾ ਹੋਰ ਕੋਈ ਨਹੀਂ। ਲਓ ਹੋਰ ਗੁਰੂ ਸਾਹਿਬ ਦੇ ਦਰਸ਼ਨ ਕਰੀਏ। ਮਹਾਰਾਜ ਕਹਿੰਦੇ, ਤੁਧ ਬਿਨ ਦੂਜਾ ਨਾਹੀ ਕੋਏ, ਤੂੰ ਕਰਤਾਰ ਕਰਹਿ ਸੋ ਹੋਏ। ਕਰਨ ਕਾਰਨ ਪ੍ਰਭ ਏਕ ਹੈ, ਦੂਸਰ ਨਾਹੀ ਕੋਏ। ਨਾਨਕ ਤਿਸ ਬਲਿਹਾਰਣੈ, ਜਲ ਥਲ ਮਹੀਅਲ ਸੋਏ। ਕਿੰਨੇ ਕਿੰਨੇ ਸਤਿਗੁਰੂ ਦੇ ਪ੍ਰਮਾਣ ਆ ਜਿਹੜੇ ਇੱਕ ਦੀ ਵਿਆਖਿਆ ਕਰੀ ਜਾਂਦੇ ਆ। ਮਹਾਰਾਜ ਨੇ ਕਿਤੇ ਬਾਣੀ 'ਚ ਏਦਾਂ ਵੀ ਲਿਖਿਆ, ਜਲ ਥਲ ਮਹੀਅਲ ਪੂਰਿਆ। ਹੇ ਭਾਈ, ਉਹ ਪਰਮਾਤਮਾ ਜਲ ਵਿੱਚ ਵੀ ਆ, ਥਲ ਵਿੱਚ ਵੀ ਹੈ, ਪਤਾਲ ਵਿੱਚ ਵੀ ਹੈ, ਹਰ ਥਾਂ ਤੇ ਮੌਜੂਦ ਹੈ। ਐਵੇਂ ਥੋੜਾ ਬਾਣੀ 'ਚ ਸਤਿਗੁਰੂ ਜੀ ਪੁਕਾਰ ਕਰਦੇ ਨੇ। ਪੜ੍ਹੋ ਖਾਂ ਧੰਨ ਗੁਰੂ ਤੇਗ ਬਹਾਦਰ ਸਾਹਿਬ ਦੇ ਪਾਵਨ ਸ਼ਲੋਕ ਦੀ ਇਹ ਪੰਕਤੀ ਰਲ ਕੇ ਪੜ੍ਹੋ ਖਾਂ ਭਲਾ। ਘਟ ਘਟ ਮੈਂ ਹਰਿ ਜੂ ਬਸੈ, ਸੰਤਨ ਕਯੋ ਪੁਕਾਰ। ਰੱਬ ਦੇ ਪਿਆਰਿਆਂ ਨੇ ਪੁਕਾਰ ਕਰਕੇ ਆਖਿਆ, ਓ ਬੰਦਿਆ, ਰੱਬ ਸਾਰਿਆਂ ਵਿੱਚ ਵਸਿਆ ਹੋਇਆ ਹੈ। ਪੜ੍ਹੋ ਬਚਨ ਹੋਰ। ਮਹਾਰਾਜ ਕੀ ਕਹਿੰਦੇ ਨੇ? ਉਹ ਰੱਬ ਜਿਹਦਾ ਅਸੀਂ ਰੋਜ਼ ਜ਼ਿਕਰ ਪੜ੍ਹਦੇ ਹਾਂ, ਧਨਾਸਰੀ ਰਾਗ ਦੇ ਅੰਦਰ ਭਾਈ ਸਾਹਿਬ ਜੀ ਕੀਰਤਨ ਦੇ ਰੂਪ ਚ ਪੜ੍ਹਦੇ ਆ ਨਾ, ਸਭ ਮਹਿ ਜੋਤ ਜੋਤ ਹੈ ਸੋਏ। ਬੋਲੋ ਜੀ, ਤਿਸ ਦੈ ਚਾਨਣ ਸਭ ਮਹਿ ਚਾਨਣ ਹੋਏ। ਗੁਰ ਸਾਖੀ ਜੋਤ ਪ੍ਰਗਟ ਹੋਏ, ਜੋ ਤਿਸ ਭਾਵੈ ਸੋ ਆਰਤੀ ਹੋਏ। ਇਹ ਤੇਰੀ ਆਰਤੀ ਹੋ ਰਹੀ ਹੈ, ਤੇਰੀ ਵਡਿਆਈ ਹੋ ਰਹੀ, ਤੇਰੀ ਸ਼ੋਭਾ ਹੋ ਰਹੀ ਹੈ। ਸ਼ੋਭਾ ਕੀ ਹੈ? ਕਿ ਰੱਬ ਸਾਰਿਆਂ ਵਿੱਚ ਰਮਿਆ ਹੋਇਆ ਵਾ। ਤੇ ਇਹੋ ਗੱਲ ਧੰਨ ਗੁਰੂ ਨਾਨਕ ਦੇਵ ਪਾਤਸ਼ਾਹ ਮਹਾਰਾਜ ਕਹਿੰਦੇ, ਇੱਕ, ਹੇ ਭਾਈ, ਉਹ ਇੱਕ ਹੈ। ਅਗਲਾ ਬਚਨ, ਓ, ਓ ਦਾ ਅਰਥ ਆ ਬ੍ਰਹਮ, ਜਿਹਦੀ ਮੈਂ ਗੱਲ ਕਰ ਰਿਹਾ, ਗੁਰੂ ਸਾਹਿਬ ਜੀ ਕਹਿੰਦੇ ਨੇ ਉਹ ਇੱਕ ਹੈ। ਅਗਲਾ ਲਫ਼ਜ਼ ਹੈ ਓੰਕਾਰ। ਓੰਕਾਰ ਦਾ ਅਰਥ ਹੈ ਇੱਕ ਪ੍ਰਮਾਤਮਾ ਜਿਹੜਾ ਸਾਰਿਆਂ ਵਿੱਚ ਰਮਿਆ ਹੋਇਆ ਵਾ, ਜਿਹੜਾ ਸਾਰਿਆਂ 'ਚ ਵਸਿਆ ਹੋਇਆ ਵਾ। ਅਗਲਾ।